ਅੰਮ੍ਰਿਤਸਰ ਦੀ ਗਵਾਲ ਮੰਡੀ ਦੇ ਮੁੱਖ ਸੇਵਾਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਸ ਵਾਰਦਾਤ ਨੂੰ ਅਣਪਛਾਤਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਪੁਤਲੀ ਘਰ ਦੇ ਬਿਲਕੁਲ ਨਜ਼ਦੀਕ ਹੈ ਗਵਾਲ ਮੰਡੀ, ਉਸਦੀ ਇੱਕ ਦਰਗਾਹ ਹੈ ਜਿਸ ਦੇ ਸੇਵਾਦਾਰ ਸੀ ਇਹ ਵਿਅਕਤੀ ਤੇ ਕਾਫੀ ਸਮੇਂ ਤੋਂ ਇਹ ਉੱਥੇ ਹੀ ਰਹਿ ਰਿਹਾ ਸੀ, ਉਸਦਾ ਸੇਵਾਦਾਰ ਸੀਗਾ, ਜਿਸ ਦਾ ਕਿ ਅੱਜ ਸਵੇਰ ਤੋਂ ਹੀ ਇਹ ਖਬਰ ਸਾਹਮਣੇ ਆਈ ਹੈ ਕਿ ਉਸਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮਨਜੋਤ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਮਨਜੋਤ, ਇਸ ਬਾਰੇ ਕੀ ਹੋ ਤੁਹਾਡੇ ਤੋਂ ਇਹ ਮਾਮਲੇ ਤੇ ਜਾਣਕਾਰੀ ਹੈ ਕਿ ਅੱਜ ਸਵੇਰੇ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਗਵਾਲ ਮੰਡੀ ਦੇ ਮੁੱਖ ਸੇਵਾਦਾਰ ਜਿਹੜਾ ਉਸਦਾ ਕਿ ਗੋਲੀਆਂ ਮਾਰ ਕੇ ਅਣਪਛਾਤਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਜੀ ਮਨਜੋਤ।
ਜੀ ਭਾਵਨਾ, ਸਭ ਤੋਂ ਪਹਿਲਾਂ ਦੱਸ ਕਿ ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਜਿਹੜਾ ਬਲਦੇਵ ਸਿੰਘ ਵਾਸੀ ਗਵਾਲ ਮੰਡੀ ਨਜ਼ਦੀਕ ਜਿਹਦੀ ਪਛਾਣ ਹੋਈ ਹੈ, ਉਮਰ ਕਰੀਬ ਇਸ ਦੀ 60 ਤੋਂ 65 ਸਾਲ ਹੈ। ਇਹ ਸ਼ੁਰੂਆਤੀ ਸਮੇਂ ਤੋਂ ਹੀ, ਛੋਟੇ ਹੁੰਦਿਆਂ ਤੋਂ ਹੀ ਇਸੇ ਦਰਗਾਹ ਦੀ ਜਿਹੜੀ ਸੇਵਾ ਕਰ ਰਿਹਾ ਔਰ ਬੀਤੀ ਰਾਤ ਹੀ ਇਸ ਦਾ ਜਿਹੜਾ ਕਤਲ ਹੋਇਆ ਉਹ ਕਿਤੇ ਨਾ ਕਿਤੇ ਦਿਲ ਨੂੰ ਝੰਜੋੜ ਦੇਣ ਵਾਲਾ ਹੈ, ਕਿਉਂਕਿ ਜਿਹੜੀ ਹੁਣ ਗੱਲਬਾਤ ਹੋਈ ਹੈ ਨਜ਼ਦੀਕ ਸੋਰਸਸ ਤੋਂ ਪਤਾ ਲੱਗਿਆ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਰੰਜਿਸ਼ ਜਿਹੜੀ ਇਸ ਦੇ ਨਾਲ ਨਹੀਂ ਸੀ ਕਿਸੇ ਦੀ, ਔਰ ਲੜਾਈ ਕਿਸ ਕਾਰਨ ਹੋਈ ਹੈ ਜਾਂ ਫਿਰ ਕੀ ਕਾਰਨ ਰਹੇ ਇਹਦੇ ਪਿੱਛੇ, ਇਹ ਹੁਣ ਪੁਲਿਸ ਜਾਂਚ ਕਰ ਰਹੀ ਹੈ। ਕਿਉਂਕਿ ਜਿੰਨੀ ਕੁ ਜਾਣਕਾਰੀ ਜਿਹੜੀ ਹਾਸਲ ਹੋਈ ਹੈ ਕਿ ਬੀਤੀ ਰਾਤ ਇਹ ਉਸ ਜਗ੍ਹਾ ਦੇ ਉੱਪਰ ਹੀ ਰਹਿੰਦੇ ਨੇ ਔਰ ਸੌਂਦੇ ਨੇ ਉਸੇ ਜਗ੍ਹਾ ਤੋਂ ਕਾਫੀ ਲੰਮੇ ਸਮੇਂ ਤੋਂ, ਪਰ ਬੀਤੀ ਰਾਤ ਕੋਈ ਨਜ਼ਦੀਕ ਜਾਂ ਫਿਰ ਲੁੱਟ ਦੀ ਨੀਅਤ ਦੇ ਨਾਲ ਉੱਥੇ ਪਹੁੰਚਿਆ ਜਾਂ ਕੋਈ ਹੋਰ ਕਾਰਨ ਰਿਹਾ, ਇਹ ਜਿਹੜੀ ਪੁਲਿਸ ਨਜ਼ਦੀਕ ਦੀ ਪੁਲਿਸ ਥਾਣਾ ਕੰਟੋਨਮੈਂਟ ਦੀ ਮਾਮਲਾ ਦਰਜ ਉਹਨਾਂ ਨੇ ਕਰ ਲਿਆ ਔਰ ਹੁਣ ਅਗਲੇਰੀ ਜਿਹੜੀ ਜਾਣਕਾਰੀ ਹੈ ਉਸੇ ਬਾਰੇ ਪੁਲਿਸ ਜਿਹੜੀ ਦੱਸ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਜਿਸ ਜਗ੍ਹਾ ਦੇ ਉੱਪਰ ਇਹ ਵਾਰਦਾਤ ਹੋਈ ਹੈ ਉਸ ਜਗ੍ਹਾ ਦੇ ਉੱਪਰ ਹੋਰ ਇਹਨਾਂ ਤੋਂ ਇਲਾਵਾ ਕੋਈ ਨਹੀਂ ਸੀ ਰਹਿੰਦਾ, ਲੇਕਿਨ ਜਿਹੜੀਆਂ ਨਜ਼ਦੀਕ ਕੰਧਾਂ ਸੀ ਉਹਨਾਂ ਦੀਆਂ ਉਹ ਛੋਟੀਆਂ ਹੋਣ ਕਰਕੇ ਹੀ ਰਾਤ ਜਿਹੜੇ ਲੁਟੇਰੇ ਸੀ ਜਾਂ ਫਿਰ ਜਿਹੜੇ ਕਾਤਲ ਨੇ ਇਹ ਸੇਵਾਦਾਰ ਦੇ, ਉਹ ਕਿਸ ਨੀਅਤ ਨਾਲ ਪਹੁੰਚੇ ਸੀ, ਇਹ ਪੂਰਾ ਹੁਣ ਜਾਂਚ ਦਾ ਵਿਸ਼ਾ ਭਾਵਨਾ ਬਣਿਆ ਹੋਇਆ।
ਮਨਜੋਤ, ਪਰਿਵਾਰ ਦਾ ਕੋਈ ਬਿਆਨ ਨਿਕਲ ਕੇ ਸਾਹਮਣੇ ਆਇਆ ਜਾਂ ਪੁਲਿਸ ਦੇ ਵੱਲੋਂ ਕੁਝ ਜਾਂਚ ਦੇ ਵਿੱਚ ਦੱਸਿਆ ਗਿਆ ਕਿ ਪੁਰਾਣੀ ਰੰਜਿਸ਼ ਜੀ ਜਾਂ ਕਿਸ ਵਜ੍ਹਾ ਦੇ ਨਾਲ ਇਹ ਕਤਲ ਜਿਹੜਾ ਕੀਤਾ ਗਿਆ?
ਜੀ ਭਾਵਨਾ, ਸਭ ਤੋਂ ਪਹਿਲਾਂ ਮੈਂ ਉਹ ਵੀ ਦੱਸ ਰਿਹਾ ਸੀ ਕਿਉਂਕਿ ਰਿਸ਼ਤੇਦਾਰ ਜਿਹੜੇ ਨੇ ਉਹ ਵੀ ਜਾਂਚ ਕਰਵਾ ਰਹੇ ਨੇ, ਕਿਉਂਕਿ ਉਹ ਇਕੱਲੇ ਸੀ ਉੱਥੇ, ਜਿਹੜੀ ਦਰਗਾਹ ਹੈ ਉੱਥੇ ਸੇਵਾ ਦਾ ਕਰਦੇ ਸੀ ਔਰ ਉੱਥੇ ਹੀ ਰਾਤ ਨੂੰ ਸੌਂਦੇ ਸੀ। ਔਰ ਰਿਸ਼ਤੇਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ ਜਾਂ ਫਿਰ ਕੋਈ ਹੋਰ ਗੱਲਬਾਤ ਜਿਹੜੀ ਨਿਕਲ ਕੇ ਸਾਹਮਣੇ ਆਵੇ। ਉਹ ਪੁਲਿਸ ਹੁਣ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੇ ਨੇ, ਪੁਲਿਸ ਦੇ ਕਈ ਸੀਨੀਅਰ ਅਧਿਕਾਰੀ ਵੀ ਪਹੁੰਚੇ ਨੇ, ਕਿਉਂਕਿ ਇਸ ਨੂੰ ਇੱਕ ਧਾਰਮਿਕ ਨਿਗਾਹ ਦੇ ਨਾਲ ਵੀ ਜਿਹੜਾ ਦੇਖਿਆ ਜਾ ਰਿਹਾ ਹੈ, ਕੋਈ ਧਾਰਮਿਕ ਪੱਖ ਵੀ ਜਿਹੜਾ ਉਸ ਦਾ ਲਿਆ ਜਾ ਰਿਹਾ ਕਿ ਕਿਸੇ ਉਸ ਕਾਰਨ ਤਾਂ ਨਹੀਂ ਕਤਲ ਹੋਇਆ, ਜਾਂ ਫਿਰ ਕਿਉਂਕਿ ਜ਼ਿਆਦਾਤਰ ਜਿਹੜਾ ਮੰਨਣਾ ਹੈ ਉਹ ਇਹੀ ਦੱਸ ਰਹੇ ਨੇ ਕਿ ਚੋਰੀ ਕਰਨ ਦੀ ਨੀਅਤ ਨਾਲ ਕੁਝ ਲੁਟੇਰੇ ਜਿਹੜੇ ਅੰਦਰ ਦਾਖਲ ਹੁੰਦੇ ਨੇ, ਪਰ ਫਿਲਹਾਲ ਉਸ ਜਗ੍ਹਾ ਦੇ ਉੱਪਰ ਕੋਈ ਚੋਰੀ ਹੁਣ ਨਹੀਂ ਹੋਇਆ, ਲੇਕਿਨ ਇਸ ਨੂੰ ਕਿਸ ਜਗ੍ਹਾ ਨਾਲ ਗੋਲੀ ਮਾਰੀ ਹੈ ਜਾਂ ਫਿਰ ਕਿਸ ਕਾਰਨ ਕਰਕੇ ਗੋਲੀ ਮਾਰੀ ਹੈ, ਇਹ ਜਿਹੜਾ ਹੁਣ ਜਾਂਚ ਦਾ ਵਿਸ਼ਾ ਬਣਿਆ ਹੋਇਆ। ਜੀ ਭਾਵਨਾ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਏਸੀ ਮਨਜੋਤ ਜਿਹਨਾਂ ਜਾਣਕਾਰੀ ਦਿੱਤੀ ਕਿ ਅੰਮ੍ਰਿਤਸਰ ਦੇ ਗਵਾਲ ਮੰਡੀ ਦੇ ਮੁੱਖ ਸੇਵਾਦਾਰ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਅਣਪਛਾਤਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਜਾਂਚ ਵਿੱਚ ਜੁਟੀ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਕਹਿਣਾ ਹੈ ਕਿ ਰੰਜਿਸ਼ ਕਿਸੇ ਦੇ ਨਾਲ ਕਿਸੇ ਤਰੀਕੇ ਦੀ ਵੀ ਕੋਈ ਰੰਜਿਸ਼ ਨਹੀਂ ਹੈ, ਪਰ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਆ। ਹੁਣ ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਬਾਹਰ ਨਿਕਲ ਕੇ ਆਉਂਦਾ ਕਿ ਜਿਹੜਾ ਸੇਵਾਦਾਰ ਦਾ ਕਤਲ ਕੀਤਾ ਗਿਆ ਕਿਸ ਮਨਸ਼ਾ ਦੇ ਨਾਲ ਕੀਤਾ ਗਿਆ ਹੈ।